ਮੈਂ ਆਪਣਾ ਖੋਜ ਪੱਤਰ Punjabi ਪਛਾਣ ਦੇ ਡਾਇਸਪੋਰਿਕ ਸੰਦਰਭ Punjabi ਕਹਾਣੀ ਦੇ ਹਵਾਲੇ ਨਾਲ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੀ ਹਾਂ। ਮੇਰੇ ਕੋਲ ਤਿੰਨ ਆਧਾਰ ਬਿੰਦੂ ਨੇ। ਇੱਕ ਹੈ Punjabi ਪਛਾਣ, ਦੂਸਰੀ ਹੈ ਉਹਨਾਂ ਦਾ ਡਾਇਸਪੋਰਿਕ ਸੰਦਰਭ ਤੇ ਤੀਸਰੀ ਹੈ Punjabi ਕਹਾਣੀ, ਜਿਹੜੀ ਪ੍ਰਵਾਸੀ ਕਹਾਣੀ ਦੇ ਨਾਂ ਤੇ ਸਾਡੇ ਕੋਲ ਆ ਰਹੀ ਹੈ। Punjabi ਪਛਾਣ ਦੇ ਵਿਲੱਖਣ ਪਹਿਲੂ ਕਿਹੜੇ ਨੇ? Punjabi ਬੰਦੇ ਦੀਆਂ ਘਾੜਤਾਂ, Punjabi ਬੰਦੇ ਦੀਆਂ ਖਸਲਤਾਂ ਦੇ ਪਛਾਣ ਚਿੰਨ੍ਹ ਕਿਹੜੇ ਨੇ? ਔਰ ਇਸ ਘਾੜਤ ਵਿੱਚ, ਇਸ ਵਿਰਾਸਤ ਦੇ ਵਿੱਚ ਸਾਡਾ ਸਦੀਆਂ ਦਾ ਇਤਿਹਾਸ, ਭੂਗੋਲ, ਸੱਭਿਆਚਾਰ ਕਿਵੇਂ ਕਾਰਜਸ਼ੀਲ ਹੈ? Punjabi ਬੰਦੇ ਨੂੰ ਇਸ ਵਿਰਾਸਤ ਨੇ ਕਿਹੜੇ ਗੁਣ, ਕਿਹੜੇ ਲੱਛਣ, ਕਿਹੜੀਆਂ ਪਹਿਲ ਕਦਮੀਆਂ, ਕਿਹੜੀਆਂ ਵੰਗਾਰਾਂ ਦੇ ਯੋਗ ਬਣਾਇਆ ਹੈ? ਜਾਂ ਇੰਝ ਕਹੀਏ ਕਿ Punjabi ਬੰਦਾ ਕਿੰਨ੍ਹਾਂ ਗੁਣਾਂ ਤੇ ਮਾਣ ਕਰਦਾ ਹੈ, ਕਿੰਨ੍ਹਾਂ ਗੁਣਾਂ ਨੂੰ ਆਪਣੀ ਵਡਿਆਈ ਸਮਝਦਾ ਹੈ, ਕਿਹੜੀਆਂ ਕਦਰਾਂ ਕੀਮਤਾਂ ਉਸਦੇ ਦਿਲ ਦੇ ਅੱਤ ਨੇੜੇ ਨੇ ਔਰ ਕਿਹੜੀਆਂ ਉਹਦੇ ਲਈ ਗੈਰ ਜ਼ਰੂਰੀ ਨੇ, ਕਿਹੜੇ ਮੌਕੇ ਤੇ ਮਾਹੌਲ ਵੇਖ ਕੇ ਉਸਦਾ ਦਿਲ ਉਛਾਲੇ ਮਾਰਦਾ ਹੈ ਤੇ ਕਿਹਨਾਂ ਗੱਲਾਂ ਤੋਂ ਉਹ ਪਾਸਾ ਵੱਟਦਾ ਹੈ, ਕਿਹਨਾਂ ਤੋਂ ਉਹ ਤ੍ਰਿਹੰਦਾ ਹੈ ਜਾਂ ਕਿਹਨਾਂ ਨੂੰ ਉਹ ਗੌਲਦਾ ਹੀ ਨਹੀਂ। ਇਹਦੇ ਬਾਰੇ ਅਸੀਂ ਸਾਰੇ ਕੁਝ ਨਾ ਕੁਝ ਜਾਣਦੇ ਹਾਂ ਤੇ ਕੱਲ੍ਹ ਤੋਂ ਜਾਂ ਜਦੋਂ ਵੀ ਅਸੀਂ ਕਦੇ ਪੰਜਾਬੀਅਤ ਬਾਰੇ ਜਾਂ Punjabi ਵਿਰਾਸਤ ਬਾਰੇ ਗੱਲ ਕਰਦੇ ਹਾਂ ਤਾਂ ਅਸੀਂ ਅਕਸਰ ਇਹਨਾਂ ਗੱਲਾਂ ਦਾ ਜ਼ਿਕਰ ਕਰਦੇ ਹਾਂ। ਇਹ ਉਹ ਸਾਰੇ ਪਸਾਰ ਨੇ ਜਿਹੜੇ Punjabi ਪਛਾਣ ਨੂੰ ਨਿਰਧਾਰਿਤ ਕਰਦੇ ਨੇ, ਪਰਿਭਾਸ਼ਿਤ ਕਰਦੇ ਨੇ ਜਾਂ ਉਸ ਦੀ ਘਾੜਤ ਦਾ ਨਿਆਰਾ ਸਬੱਬ ਬਣਦੇ ਨੇ। ਹੁਣ ਵੇਖਣਾ ਇਹ ਹੈ ਕਿ ਜਿਹੜੇ ਡਾਇਸਪੋਰਿਕ ਸੰਦਰਭ ਨੇ, ਜਦੋਂ ਬੰਦਾ ਆਪਣੀ ਮਾਤ ਭੂਮੀ ਤੋਂ ਦੂਰ ਹੈ, ਤਾਂ ਇਹ ਸੰਦਰਭ Punjabi ਪਛਾਣ ਦੀਆਂ ਕਿਹੜੀਆਂ ਖਸਲਤਾਂ ਨੂੰ ਨਵੀਂ ਊਰਜਾ ਦਿੰਦੇ ਨੇ ਜਾਂ ਇੰਜ ਕਹੋ ਕਿ ਉਸ ਦੇ ਪ੍ਰਫੁੱਲਤ ਹੋਣ ਲਈ ਮੌਕਾ ਤੇ ਮਾਹੌਲ ਪੈਦਾ ਕਰਦੇ ਨੇ, ਤੇ ਦੂਜੇ ਪਾਸੇ ਕਿਹੜੇ ਨੇ ਜਿਨ੍ਹਾਂ ਨੂੰ ਵੰਗਾਰ ਮਿਲਦੀ ਹੈ, ਬਗਾਨੀਆਂ ਧਰਤੀਆਂ ਤੇ ਉਹਨੂੰ ਕਿਹੜੀਆਂ ਖਸਲਤਾਂ ਛੱਡਣ ਲਈ ਕਿਹਾ ਜਾਂਦਾ ਹੈ, ਕਿਹੜੀਆਂ ਮਾੜੀਆਂ ਗਿਣੀਆਂ ਜਾਂਦੀਆਂ ਨੇ, ਕਿਹੜੀਆਂ ਛੱਡਣ ਲਈ ਉਹਨਾਂ ਤੇ ਦਬਾਅ ਪੈਂਦਾ ਹੈ, ਕਿਹਨਾਂ ਨੂੰ ਛੱਡਣ ਲਈ ਉਹ ਤਿਆਰ ਹੋ ਜਾਂਦਾ ਹੈ ਤੇ ਕਿਹਨਾਂ ਨੂੰ ਉਹ ਕਿਸੇ ਕੀਮਤ ਤੇ ਵੀ ਛੱਡਣਾ ਨਹੀਂ ਚਾਹੁੰਦਾ। ਸਿਧਾਂਤਕ ਸ਼ਬਦਾਵਲੀ ਵਿੱਚ ਇਸ ਨੂੰ ਅਸੀਂ Punjabi ਪਛਾਣ ਦੀ ਡਾਇਸਪੋਰਿਕ ਕੰਸਟਰਕਸ਼ਨ ਜਾਂ ਟਰਾਂਸਫਰਮੇਸ਼ਨ ਵੀ ਕਹਿ ਸਕਦੇ ਹਾਂ। ਮੈਂ ਤੁਹਾਡੇ ਨਾਲ ਜਿਹੜਾ ਕਹਾਣੀ ਦੇ ਹਵਾਲੇ ਨਾਲ ਇਹ ਸਾਂਝਾ ਕਰਨਾ ਚਾਹੁੰਦੀ ਹਾਂ ਕਿ ਇਹ ਕਹਾਣੀ ਕਿਹੋ ਜਿਹੀਆਂ ਕਨਸੂਆਂ ਦੇ ਰਹੀ ਹੈ। ਕਹਾਣੀ ਦੀ ਵਿਧਾ ਜਿਹੜੀ ਹੈ ਉਹਦੀ ਇੱਕ ਆਪਣੀ ਸਮਰੱਥ ਹੈ। ਉਹ ਸਾਡੇ ਬਹੁਤ ਨਿੱਜੀ, ਨਿੱਜੀ ਔਰ ਸਾਡੇ ਰੋਜ਼ਮਰਰਾ ਦੀ ਜ਼ਿੰਦਗੀ ਦੀਆਂ ਜਿਹੜੀਆਂ ਮੁਸੀਬਤਾਂ ਨੇ, ਆਕਾਂਖਿਆਵਾਂ ਨੇ, ਉਸ ਨੂੰ ਹੀ ਜ਼ੁਬਾਨ ਦੇ ਸਕਦੀ ਹੈ। ਉਸ ਕੋਲ ਬਹੁਤ ਵੱਡਾ ਜ਼ਿੰਦਗੀ ਦਾ ਪੈਨੋਰਾਮਾ ਦੇਣ ਦੀ ਇਜਾਜ਼ਤ ਉਹਦੇ ਕੋਲ ਨਹੀਂ ਹੁੰਦੀ। ਔਰ Punjabi ਬੰਦਾ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਇਹਨਾਂ ਘਾੜਤਾਂ ਨੂੰ ਕਿਵੇਂ ਮਹਿਸੂਸ ਕਰਦਾ ਹੈ, ਇਹ ਮੈਂ ਤੁਹਾਡੇ ਨਾਲ ਸਾਂਝਾ ਕਰਾਂਗੀ।
ਜਦੋਂ ਅਸੀਂ ਡਾਇਸਪੋਰਿਕ ਲਿਖਤਾਂ ਦੇ ਹਵਾਲੇ ਦੇ ਨਾਲ ਜਾਂ ਕਹਾਣੀ ਨੂੰ ਪੜ੍ਹਦੇ ਹਾਂ, ਤਾਂ ਕਹਾਣੀ ਸਿਰਫ ਇਹ ਨਹੀਂ ਹੈ ਕਿ ਉਹ ਉਸ ਬੰਦੇ ਦੇ ਨਿੱਜੀ ਨਿਕਟੀ ਅਨੁਭਵ ਹੀ ਜਾਂ ਧੁਰ ਅੰਦਰਲੇ ਪ੍ਰਗਟਾਵੇ ਹੀ ਨੇ। ਇਸ ਤੋਂ ਕਿਤੇ ਵੱਧ ਇਹ ਹੈਗਾ ਕਿ ਪਾਰ ਸੱਭਿਆਚਾਰਕ ਤੇ ਪਾਰ ਸੱਭਿਅਤਾ ਮੂਲਕ ਸਥਿਤੀਆਂ ਦੇ ਵਿੱਚ ਸਾਡੀਆਂ ਸ਼ਨਾਖਤਾਂ ਜਿਹੜੀਆਂ ਨੇ, ਉਹ ਕਿਵੇਂ ਮਸਲਿਆਂ ਦਾ ਧੁਰਾ ਬਣਦੀਆਂ ਨੇ, ਇਹ ਵੀ ਇਸ ਕਹਾਣੀ ਦੇ ਹਵਾਲੇ ਨਾਲ ਅਸੀਂ ਸਮਝ ਸਕਦੇ ਹਾਂ ਜਾਂ ਉਹਨਾਂ ਬਾਰੇ ਵੀ ਅਸੀਂ ਕੋਈ ਰਾਏ ਬਣਾ ਸਕਦੇ ਹਾਂ। ਜਿੱਥੋਂ ਤੱਕ ਪਛਾਣ ਦਾ ਮਸਲਾ ਹੈ, ਪਛਾਣ ਦੀ ਘਾੜਤ ਇੱਕ ਗੁੰਝਲਦਾਰ ਵਰਤਾਰਾ ਹੈ। ਇਸ ਵਿੱਚ ਸਾਡੀ ਜੈਨੇਟਿਕਸ, ਸਾਡਾ ਭੂਗੋਲ, ਸਾਡਾ ਇਤਿਹਾਸ, ਸਾਡਾ ਧਰਮ, ਦਰਸ਼ਨ, ਸਾਡੀਆਂ ਰੀਤਾਂ, ਰਸਮਾਂ, ਮਿੱਥਾਂ, ਪਰੰਪਰਾਵਾਂ, ਸਾਡਾ ਖਾਣ ਪੀਣ, ਗੀਤ ਸੰਗੀਤ, ਕੰਮ ਧੰਦੇ, ਕਦਰਾਂ ਕੀਮਤਾਂ, ਅਣਗਿਣਤ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਕਿ ਯੁਗਾਂ ਯੁਗੰਤਰਾਂ ਤੋਂ ਕਿਵੇਂ ਤੇ ਕਿੰਜ ਕਾਰਜਸ਼ੀਲ ਨੇ, ਇਸ ਦਾ ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਔਰ ਕੁਝ ਸਾਡੀ ਜਿਹੜੀ ਇੱਕ ਨਾਮ ਹੈਗੀ ਹੈ ਪਛਾਣ ਹੈ, ਇਸ ਨੂੰ ਕੁਝ ਨਿਸ਼ਾਨੀਆਂ ਸਾਡੀ ਨਸਲ ਦਿੰਦੀ ਹੈ। ਸਾਡਾ ਰੰਗ ਕਾਲਾ ਹੈ, ਗੋਰਾ ਹੈ ਕਿ ਭੂਰਾ ਹੈ, ਸਾਡੀਆਂ ਅੱਖਾਂ ਕਾਲੀਆਂ ਨੇ, ਨੀਲੀਆਂ ਨੇ ਕਿ ਚੁੰਨੀਆਂ ਨੇ, ਸਾਡੇ ਵਾਲ ਕਾਲੇ ਨੇ, ਸੁਨਹਿਰੇ ਨੇ ਕਿ ਘੁੰਗਰਾਲੇ ਨੇ, ਨੱਕ ਜਿਹੜੇ ਹੈਗੇ ਨੇ ਉਹ ਤਿੱਖੇ ਨੇ ਕਿ ਫਿੱਡੇ ਨੇ। ਇਹ ਚੀਜ਼ ਜਿਹੜੀ ਹੈਗੀ ਆ ਬੰਦੇ ਦੀ ਨਸਲ ਤੈਅ ਕਰਦੀ ਹੈ। ਇਹ ਸਾਡੀ ਜੈਨੇਟਿਕਸ ਦੇ ਨਾਲ ਜੁੜੀਆਂ ਹੋਈਆਂ ਇੱਕ ਜਟਿਲ ਪ੍ਰਕਿਰਿਆਵਾਂ ਨੇ ਔਰ ਕਿਸੇ ਹੱਦ ਤੱਕ ਇਹ ਕਿਸੇ ਵੀ ਪਛਾਣ ਦੇ ਸਥਾਈ ਚਿੰਨ੍ਹ ਨੇ ਜਿਨ੍ਹਾਂ ਤੋਂ ਅਸੀਂ ਸੌਖੇ ਕਿਤੇ ਨਿਜਾਤ ਹਾਸਲ ਨਹੀਂ ਕਰ ਸਕਦੇ। ਜੈਨੇਟਿਕਸ ਦੀਆਂ ਨਵੀਆਂ ਖੋਜਾਂ ਭਾਵੇਂ ਸਾਈ ਦੇ ਨਕਸ਼ ਘੜਨ ਦੇ ਵਿੱਚ ਪਹਿਲ ਦਰਸਾ ਰਹੀਆਂ ਨੇ ਤੇ ਹਰ ਤਰ੍ਹਾਂ ਦੀ ਨਵੀਂ ਜਿਹੜੀ ਇੱਕ ਖੋਜ ਹੈਗੀ ਉਹ ਇਸ ਪਾਸੇ ਚੱਲ ਰਹੀ ਹੈ, ਪਰ ਆਮ ਹਾਲਤਾਂ ਦੇ ਵਿੱਚ ਬੰਦੇ ਦਾ ਇਸ ਪਛਾਣ ਦੇ ਉੱਤੇ ਕੋਈ ਵੀ ਕਾਬਜ਼ ਨਹੀਂ ਹੋ ਸਕਦਾ ਜਾਂ ਕੰਟਰੋਲ ਨਹੀਂ ਕਰ ਸਕਦਾ। ਇਸ ਕਰਕੇ ਇਹਨਾਂ ਚਿੰਨ੍ਹਾਂ ਦੀ ਨਿਰੰਤਰਤਾ ਦੇ ਨਾਲ ਹੀ ਨਸਲਾਂ ਤੇ ਰੰਗਾਂ ਦੀ ਦੁਨੀਆ ਦੇ ਸਦੀਆਂ ਤੱਕ ਬਣੇ ਰਹਿਣ ਦੀ ਗੁੰਜਾਇਸ਼ ਹੈ। ਔਰ ਇੱਕ ਮਤਲਬ ਸੱਭਿਆਚਾਰਕ ਤੌਰ ਤੇ ਇੱਕ ਇਹ ਵੀ ਹੈਗਾ ਕਿ ਅਸੀਂ ਆਪਣੀ ਨਸਲੀ ਸ਼ੁੱਧਤਾ ਤੇ ਨਿਰੰਤਰਤਾ ਦਾ ਲੋਭ ਜਿਹੜਾ ਹੈਗਾ ਉਹ ਵੀ ਸਾਡਾ ਇੱਕ ਸਹਿਜ ਪ੍ਰਤੀਮਾਨ ਹੈ। ਇਸ ਪ੍ਰਸੰਗ ਦੇ ਵਿੱਚ Punjabi ਜੀਨ ਕਿੰਨਾ ਤਕੜਾ ਹੈ, ਕਿੰਨਾ ਨਰੋਆ ਹੈ, ਸਿਰੇ ਦੀ ਗਰਮੀ, ਸਿਰੇ ਦੀ ਸਰਦੀ ਜਜ਼ਬ ਕਰਨ ਦੇ ਇਹਦੀ ਕਿੰਨੀ ਸਮਰੱਥਾ ਰੱਖਦਾ ਹੈ, ਔਰ Punjabi ਬੰਦਾ ਆਪਣੀ Punjabi ਦਿੱਖ ਕਰਕੇ, ਆਪਣੀ ਭੂਰੀ ਦਿੱਖ ਕਰਕੇ ਡਾਇਸਪੋਰਿਕ ਹਾਲਤਾਂ ਦੇ ਵਿੱਚ ਕਿੰਨਾ ਪ੍ਰਸ਼ਨਾਂ, ਕਿੰਨਾ ਵੰਗਾਰਾਂ ਦੇ ਰੂਬਰੂ ਹੈ, ਇਸ ਬਾਰੇ ਸੰਕੇਤ ਮੈਂ ਬਾਅਦ ਵਿੱਚ ਕਰਾਂਗੀ। ਜਿਵੇਂ ਸਾਡੀ ਪਛਾਣ ਦੇ ਕੁਝ ਜੈਨੇਟਿਕ ਪਹਿਲੂ ਨੇ, ਐਵੇਂ ਹੀ ਸਾਡੇ ਕੁਝ ਭੌਤਿਕ ਪਹਿਲੂ ਨੇ ਜਿਹੜੀ ਸਾਡੀ ਸ਼ਨਾਖਤਾਂ ਦਾ ਹਿੱਸਾ ਬਣੇ ਹੋਏ ਨੇ। ਉਹ ਅਸਲ ਵਿੱਚ ਸਾਡੀ ਸੱਭਿਆਚਾਰਕ ਘਾੜਤ ਹੈ ਜਿਹੜੀ ਕਿ ਸਾਡਾ ਪੁਸ਼ਤਾਂ ਦਾ ਇਤਿਹਾਸ ਹੈ, ਸਾਡਾ ਸਦੀਆਂ ਦਾ ਇਤਿਹਾਸ ਹੈ, ਔਰ ਉਹ ਅਚੇਤ ਸੁਚੇਤ ਆਪਣੀ ਮੌਜੂਦਗੀ ਜਿਹੜੀ ਹੈ ਉਹ ਜ਼ਾਹਰ ਕਰਦਾ ਰਹਿੰਦਾ।
ਔਰ ਬੜੀਆਂ ਹੀ ਇਹਨਾਂ ਜਿਹੜੀਆਂ ਪਰੰਪਰਾਵਾਂ ਨੇ, ਸਾਡੀਆਂ ਸੱਭਿਆਚਾਰਕ ਪਰੰਪਰਾਵਾਂ ਨੇ, ਉਹਨਾਂ ਦੇ ਰਾਹੀਂ ਨਿਰੰਤਰ ਕਾਰਜਸ਼ੀਲ ਹੁੰਦਾ ਹੈ। ਸਾਡੀ ਵਿਆਹ ਸੰਸਥਾ ਕਿਹੋ ਜਿਹੀ ਹੈ, ਕਿਹੋ ਜਿਹੀਆਂ ਰੀਤਾਂ ਰਸਮਾਂ ਨੇ, ਜਨਮ, ਮੌਤ, ਦੁੱਖ ਸੁੱਖ ਨੂੰ ਅਸੀਂ ਕਿਵੇਂ ਮੁਖਾਤਬ ਹੋਣਾ, ਇਹ ਸਾਰਾ ਕੁਝ ਸਾਡੀ ਜੀਵਨ ਜਾਚ ਦੇ ਵਿੱਚ ਸ਼ਾਮਲ ਹੈ। ਔਰ ਇਹ ਉਹ ਰੀਤਾਂ ਨੇ ਜਿਹੜੀਆਂ ਸਾਡੇ ਪੁਰਖਿਆਂ ਨੇ ਲੰਮੇ ਸਮਾਜਿਕ ਅਮਲ ਦੇ ਵਿੱਚ ਸਾਨੂੰ ਸੱਭਿਅਕ ਬਣਾਉਣ ਲਈ ਘੜੀਆਂ ਨੇ ਔਰ ਸਾਡੇ ਜਨਮ ਤੋਂ ਪਹਿਲਾਂ ਤੇ ਸਾਡੇ ਮਰਨ ਤੋਂ ਬਾਅਦ ਵੀ ਇਹ ਕਾਰਜਸ਼ੀਲ ਰਹਿੰਦੀਆਂ ਨੇ, ਆਪਣੀ ਕਾਰਗੁਜ਼ਾਰੀ ਵਿਖਾਉਂਦੀਆਂ ਰਹਿੰਦੀਆਂ। ਸਾਡੀ ਪਛਾਣ ਦਾ ਜਿਹੜਾ ਇਹ ਪਹਿਲੂ ਹੈ, ਇਹ ਉਵੇਂ ਜਮਾਂਦਰੂ ਤੇ ਸਥਿਰ ਨਹੀਂ ਜਿਵੇਂ ਜੈਨੇਟਿਕ ਪਹਿਲੂ ਹੈ, ਬਲਕਿ ਇਹ ਨਿਰੰਤਰ ਬਦਲਾਅ ਵਿੱਚ, ਨਿਰੰਤਰ ਇਹਦੇ ਵਿੱਚ ਤਬਦੀਲੀ ਆਉਂਦੀ ਰਹਿੰਦੀ ਹੈ, ਪਰ ਸਾਡੇ ਮਨਾਂ ਵਿੱਚ ਇਸ ਦੀ ਪਕੜ ਜਿਹੜੀ ਹੈਗੀ ਆ ਉਹ ਬਹੁਤ ਪੀੜ੍ਹੀ ਤੇ ਗਹਿਰੀ ਹੁੰਦੀ ਹੈ। ਸਾਡੀ ਨਸਲੀ, ਧਰਮੀ ਜਾਂ ਸੱਭਿਆਚਾਰਕ ਸ਼ਨਾਖਤ ਜਿਹੜੀ ਮੂਲ ਖਿੱਤੇ ਦੇ ਵਿੱਚ ਇੱਕ ਤਾਕਤ ਹੁੰਦੀ ਹੈ, ਜਿੱਥੇ ਅਸੀਂ ਬਹੁ ਗਿਣਤੀ ਵਿੱਚ ਹੁੰਦੇ ਹਾਂ, ਉਹੀ ਡਾਇਸਪੋਰਿਕ ਹਾਲਤਾਂ ਦੇ ਵਿੱਚ ਉਹੀ ਪਛਾਣ ਇੱਕ ਚੁਣੌਤੀ ਬਣ ਜਾਂਦੀ ਹੈ, ਕਿਉਂਕਿ ਸਾਡੇ ਕੋਲੋਂ ਜਿਹੜੀ ਹੈਗੀ ਹੈ ਸੱਭਿਆਚਾਰਕ ਪੋਜੀਸ਼ਨ ਹੈ, ਉਹਦੀ ਰਾਜਨੀਤੀ ਲੋਕੇਲ ਨਾਲ ਬੱਝੀ ਹੁੰਦੀ ਹੈ। ਇਸ ਕਰਕੇ ਡਾਇਸਪੋਰਿਕ ਪਛਾਣਾਂ ਦਾ ਆਪਣੇ ਮੂਲ ਖਿੱਤੇ ਤੋਂ ਪਰੇ ਪਰਾਈਆਂ ਧਰਤੀਆਂ ਤੋਂ ਹੋਣਾ ਹੀ ਸਮੱਸਿਆਗ੍ਰਸਤ ਹੁੰਦਾ ਹੈ। ਸੋ ਜਿਹੜੀ ਡਾਇਸਪੋਰਿਕ ਪਛਾਣ ਹੈ, ਉਹਦੇ ਲਈ ਜਿਹੜਾ ਪਹਿਲਾ ਸਾਹਮਣਾ ਜਾਂ ਪਹਿਲੀ ਵੰਗਾਰ ਹੈਗੀ ਆ, ਉਹ ਹੈਗਾ ਕਿ ਮੇਜ਼ਬਾਨ ਸੱਭਿਆਚਾਰ ਦੇ ਨਾਲ ਉਸਦਾ ਰਿਸ਼ਤਾ ਕਿਵੇਂ ਦਾ ਹੋਵੇ ਤੇ ਕਿਸ ਤਰ੍ਹਾਂ ਬਣੇ। ਨਵੇਂ ਮਾਹੌਲ ਨੂੰ ਸੁਖਾਵਾਂ ਬਣਾਉਣ ਲਈ ਸਾਡੀ ਜਿਹੜਾ ਡਾਇਸਪੋਰਾ ਹੁੰਦਾ, ਉਹਦੀ ਪਹਿਲੀ ਤਰਜੀਹ ਇਹ ਹੁੰਦੀ ਹੈ ਕਿ ਉਹ ਆਪਣੇ ਆਪ ਨੂੰ ਉਹਨਾਂ ਦੇ ਵਿੱਚ ਸ਼ਾਮਲ ਕਰ ਲਏ, ਉਹਨਾਂ ਨਾਲ ਆਪਣੇ ਆਪ ਨੂੰ ਐਸਿਮੀਲੇਟ ਕਰ ਲਏ। ਔਰ ਇਸ ਨੂੰ ਜਿਹੜਾ ਐਡਵਰਡ ਸੈਯਦ ਹੈਗਾ, ਉਹ ਆਈਡੈਂਟੀਟੇਰੀਅਨ ਪੋਲਿਟਿਕਸ ਵੀ ਕਹਿੰਦਾ। ਜਦੋਂ ਅਸੀਂ ਇਸ ਸਥਿਤੀ ਨੂੰ Punjabi ਡਾਇਸਪੋਰੇ ਦੇ ਹਵਾਲੇ ਨਾਲ ਦੇਖਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਕਿ ਜਿਹੜੇ ਸ਼ਨਾਖਤੀ ਚਿੰਨ੍ਹ ਜਾਂ ਜਿਹੜੀ ਜੀਵਨ ਜਾਚ ਸਾਡੀ ਸਹਿਜ ਕੁਦਰਤੀ ਹਿੱਸਾ ਸੀ, ਉਸ ਉੱਤੇ ਵੀ ਕਿਸ ਕਿਸਮ ਦੇ ਦਬਾਅ ਪੈਂਦੇ ਨੇ, ਕਿਹੜੀਆਂ ਪਸੰਦਗੀਆਂ ਸਾਨੂੰ ਛੱਡਣੀਆਂ ਪੈਂਦੀਆਂ ਨੇ, ਕਿਹੜੀਆਂ ਨਾ ਚਾਹੁੰਦਿਆਂ ਹੋਇਆਂ ਵੀ ਅਪਣਾਉਣੀਆਂ ਪੈਂਦੀਆਂ ਨੇ, ਕਿਹੜੀਆਂ ਆਦਤਾਂ ਸਾਡੀਆਂ ਮਾੜੀਆਂ ਗਿਣੀਆਂ ਜਾਂਦੀਆਂ ਨੇ, ਕਿਹੜੀਆਂ ਨੂੰ ਪ੍ਰਫੁੱਲਤ ਹੋਣ ਦਾ ਮੌਕਾ ਮਿਲਦਾ ਤੇ ਕਿਹੜੀਆਂ ਅਸੀਂ ਖੁਦ ਨਹੀਂ ਛੱਡਦੇ ਬਲਕਿ ਸਾਡੇ ਕੋਲੋਂ ਛਡਾਈਆਂ ਜਾਂਦੀਆਂ ਨੇ। ਡਾਕਟਰ ਹਰੀਸ਼ ਨਾਰੰਗ ਨੇ ਆਪਣਾ ਇੱਕ ਲੇਖ ਹੈ Globalization, Diaspora and Cultural Identity, ਉਹਨੇ ਜਿਹੜਾ ਡਾਇਸਪੋਰਾ ਵਿਹਾਰਾਂ ਨੂੰ ਤਿੰਨ ਤਰ੍ਹਾਂ ਦੱਸਿਆ। ਉਹ ਲਿਖਦਾ ਕਿ Punjabi ਪਛਾਣ ਦੇ ਕੁਝ ਪ੍ਰਗਟਾਵੇ ਅਜਿਹੇ ਸਨ ਜਿਨ੍ਹਾਂ ਨੂੰ ਡਾਇਸਪੋਰੇ ਨੇ ਨਵੇਂ ਮੌਕੇ ਤੇ ਮਾਹੌਲ ਵਿੱਚ ਓਪਰੇ ਨਾ ਲੱਗਣ ਲਈ ਤੱਤ ਫਟ ਛੱਡ ਦਿੱਤਾ। ਜਿਵੇਂ ਉਹ ਕਹਿੰਦਾ ਕਿ ਜਿਹੜਾ Punjabi ਬੰਦਾ ਸੀ, ਉਹਨੇ ਆਪਣਾ ਡਰੈਸ ਕੋਡ ਬਦਲਣ ਦੇ ਵਿੱਚ ਕੋਈ ਹਿਚਕਿਚਾਹਟ ਨਹੀਂ ਦਿਖਾਈ। ਕਹਿੰਦਾ ਕਿ 20ਵੀਂ ਸਦੀ ਦੇ ਮੁੱਢ ਵਿੱਚ ਹੀ ਅਨਪੜ੍ਹ ਪੇਂਡੂ Punjabi ਆਪਣੀਆਂ ਤਹਿਮਤਾਂ, ਕੁੜਤੇ ਪਜਾਮੇ ਛੱਡ ਕੇ 3 ਪੀਸ ਸੂਟ, ਚੇਨ ਵਾਲੀਆਂ ਘੜੀਆਂ ਪਾਈ ਜੈਂਟਲਮੈਨ ਬਣੇ ਵੈਨਕੂਵਰ ਤੇ ਵਿਕਟੋਰੀਆ ਦੀਆਂ ਸਟਰੀਟਾਂ ਵਿੱਚ ਟੌਰ ਨਾਲ ਘੁੰਮਦੇ ਸਨ।
ਕੁਝ ਚਿੰਨ੍ਹ ਅਜਿਹੇ ਸਨ ਜਿਹੜੇ ਮੇਜ਼ਬਾਨ ਸੱਭਿਆਚਾਰ ਵਿੱਚ ਪ੍ਰਵਾਨ ਚੜ੍ਹਨ ਦੀ ਸੁਵਿਧਾ ਲਈ ਜਾਂ ਉਹਨਾਂ ਦੇ ਦਬਾਅ ਹੇਠ ਛੱਡਣੇ ਪਏ। ਉਹਦੇ ਵਿੱਚ ਉਹ ਦੱਸਦਾ ਹੈਗਾ ਕਿ ਪ੍ਰਵਾਨ ਚੜ੍ਹਨ ਦੇ ਲਈ ਸਭ ਤੋਂ ਪਹਿਲਾਂ ਉਹਨਾਂ ਨੇ ਉਹਨਾਂ ਦੀ ਭਾਸ਼ਾ ਸਿੱਖਣੀ ਚਾਹੀ ਤਾਂ ਕਿ ਉਹਨਾਂ ਦੇ ਨਾਲ ਉਸ ਭਾਸ਼ਾ ਦੇ ਵਿੱਚ ਬੋਲਿਆ ਜਾ ਸਕੇ। ਔਰ ਤੀਸਰੀ ਜਿਹੜੀ ਸੀਗੀ ਜਿਹੜੀ Punjabi ਬੰਦੇ ਨੂੰ ਆਪਣੇ ਤਬਦੀਲੀ ਲਿਆਉਣੀ ਪਈ, ਉਹ ਸੀ ਆਪਣੇ ਤੜਕਿਆਂ, ਮਸਾਲਿਆਂ, ਸਾਫ਼ ਸਫਾਈ ਦੇ ਤੌਰ ਤਰੀਕਿਆਂ ਵਿੱਚ ਤਬਦੀਲੀ ਲਿਆਉਣਾ। ਔਰ ਇਹ ਮੇਜ਼ਬਾਨ ਦੀ ਰੈਜ਼ਿਸਟੈਂਸ ਸੀ ਕਿਉਂਕਿ ਉਹਨਾਂ ਨੂੰ ਗੁਆਂਢ ਵਿੱਚ ਵਸਣੋਂ ਜਾਂ ਗੁਆਂਢ ਵਿੱਚ ਵਸਾਉਣੋਂ ਉਹ ਇਨਕਾਰੀ ਹੁੰਦੇ ਸੀ। ਪਰ ਸਾਡੀ ਪਛਾਣ ਦੇ ਕੁਝ ਐਸੇ ਪਾਸਾ ਵੀ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਛੱਡਣਾ ਨਹੀਂ ਚਾਹੁੰਦੇ, ਜਿਵੇਂ ਕਿ ਆਪਣਾ ਧਰਮ ਕੋਈ ਨਹੀਂ ਛੱਡਣਾ ਚਾਹੁੰਦਾ, ਆਪਣੀਆਂ ਰੀਤਾਂ ਰਸਮਾਂ ਨੂੰ ਹਰ ਕੋਈ ਆਪਣੇ ਨਾਲ ਰੱਖਣਾ ਚਾਹੁੰਦਾ ਹੈ। ਜਦੋਂ ਅਸੀਂ ਇਸ ਸਾਰੇ ਇਹ ਜਿਹੜੇ ਕਹਿੰਦਾ ਪਛਾਣ ਦੇ ਇਹ ਨੁਕਤੇ ਨੇ, ਇਹਨਾਂ ਨੂੰ ਜਦੋਂ ਅਸੀਂ ਕਹਾਣੀ ਰਾਹੀਂ ਉਜਾਗਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਇਹਦੇ ਬੜੇ ਹੀ ਦਿਲਚਸਪ, ਬੜੇ ਬਲਸ਼ਾਲੀ, ਬੜੇ ਵੰਗਾਰਵੇਂ ਔਰ ਬੜੇ ਠੋਸ ਪਹਿਲੂ ਸਨਮੁਖ ਹੁੰਦੇ ਨੇ। ਮਸਲਨ ਵੀ Punjabi ਬੰਦਾ ਉਦਮੀ ਹੈ, ਜ਼ੋਖਮ ਉਠਾ ਸਕਦਾ ਹੈ, ਬਿਹਤਰ ਮੌਕਿਆਂ ਦੀ ਤਲਾਸ਼ ਵਿੱਚ ਬਿਹਤਰ ਜ਼ਿੰਦਗੀ ਲਈ ਮੁਸ਼ਕਲਾਂ ਸਹੇੜ ਸਕਦਾ ਹੈ। ਬਲਕਿ ਮੈਂ ਕਹਿਣਾ ਚਾਹਾਂਗੀ ਕਿ ਆਰਥਿਕ ਪਦਾਰਥਕ ਖੁਸ਼ਹਾਲੀ Punjabi ਬੰਦੇ ਦੇ ਅੰਦਰ ਕਿਵੇਂ ਧੁਰ ਤੱਕ ਰਮੀ ਹੋਈ ਹੈ, ਇਸ ਦੇ ਲਈ ਉਹ ਆਪਣੇ ਪਰਿਵਾਰ ਦੇ ਭਵਿੱਖ ਨੂੰ ਬਣਾਉਣ ਲਈ ਕਿਵੇਂ ਜੂਝਦਾ ਹੈ ਤੇ ਕਿਵੇਂ ਸਭ ਕੁਝ ਦਾਅ ਲਾ ਦਿੰਦਾ ਹੈ, ਇਸ ਪਛਾਣ ਨੂੰ ਪੰਜਾਬੀਆਂ ਦੇ ਪ੍ਰਵਾਸ ਨੇ ਹੋਰ ਗੂੜ੍ਹਾ ਕੀਤਾ, ਇਸ ਦੀ ਹੋਰ ਡੂੰਘੀ ਗੂੜ੍ਹੀ ਪਛਾਣ ਬਣਾਈ ਹੈ। ਮਤਲਬ ਮੈਂ ਸੋਚਦੀ ਹਾਂ ਕਿ ਹਰ ਬੰਦਾ ਜਿਹਨੇ ਪ੍ਰਵਾਸ ਕੀਤਾ ਉਹਦੀ ਇੱਕ ਆਪਣੀ ਕਹਾਣੀ ਹੈ ਔਰ ਇਹ ਕਹਾਣੀ ਉਸ ਦੇ ਸੰਘਰਸ਼ ਦੀ, ਉਸ ਦੇ ਸਾਹਸ ਦੀ, ਉਸ ਦੀ ਸਫਲਤਾ ਦੀ ਕਹਾਣੀ ਹੈ। ਔਰ ਹਰ ਬੰਦੇ ਨੇ ਸਫਲ ਹੋ ਕੇ ਦੱਸਿਆ ਕਿ Punjabi ਬੰਦੇ ਦੀ ਅਸਲ ਪਛਾਣ ਦਾ ਇੱਕ ਪਛਾਣ ਚਿੰਨ੍ਹ ਇਹ ਹੈ। ਜਿਹੜੀ ਅਸੀਂ ਕਹਿੰਦਾ ਉੱਥੇ ਆਰਥਿਕ ਸਪੇਸ ਮੱਲੀ ਹੈ, ਜਿਹੜੀ ਉੱਥੇ ਰਾਜਨੀਤਿਕ ਸਪੇਸ ਮੱਲੀ ਹੈ, ਜਿਹੜੀ ਸਮਾਜਿਕ ਸਪੇਸ ਲਈ ਤਾਂਘ ਰਹੇ ਹੈਗੇ ਆ, ਉਹ ਸਾਰਾ Punjabi ਬੰਦੇ ਦੀਆਂ ਪਹਿਲ ਕਦਮੀਆਂ ਦਾ, ਉਸ ਦੇ ਕਿਰਤ ਵਿੱਚ ਵਿਸ਼ਵਾਸ ਰੱਖਣ ਦਾ, ਉਸ ਦੇ ਸਮਾਜ ਤੋਂ ਨਿਰਲੇਪ ਹੋ ਕੇ ਜੀਣ ਦੀ ਥਾਂ ਦੇ ਉੱਤੇ ਹੱਸਦਿਆਂ, ਖਿਡਾਉਂਦਿਆਂ, ਪਹਿਨਾਂਦਿਆਂ ਅੱਗੇ ਹੋ ਕੇ ਚੱਲਣ ਦੇ ਚਾਅ ਦਾ ਪ੍ਰਤੀਮਾਨ ਦਾ ਸੰਕੇਤਕ ਹੈ। ਇੱਕ ਪਾਸੇ ਕਮਾਉਣ ਦਾ, ਖਰਚਣ ਦਾ, ਕਿਰਤ ਉੱਤੇ ਆਪਣਾ ਹੱਕ ਜਤਾਉਣ ਦਾ ਔਰ ਆਪਣੇ ਜਿਸ ਸਮਾਜ ਵਿੱਚ ਉਹ ਰਹਿ ਰਿਹਾ ਹੈ ਉਹਦੇ ਵਿੱਚ ਆਪਣੀ ਹੋਂਦ ਹਸਤੀ ਦੀ ਪਛਾਣ ਬਣਾਉਣ ਦਾ, ਇੱਕ ਤਾਂ ਇਹ ਹੈਗਾ ਕਿ ਉਹਨੇ ਉਹਨਾਂ ਮੌਕਿਆਂ ਨੂੰ ਰੁਖਸਤ ਕੀਤਾ। ਤੇ ਇਸ ਨੂੰ ਮੈਂ ਛੱਡਦੀ ਹੋਈ ਕਹਿੰਦੀ ਹਾਂ ਕਿ ਇੱਕ ਊਰਜਾ ਰੱਖਣ ਵਾਲੀ ਕੌਮ ਜਿਹੜੀ ਹੈਗੀ ਆ ਉਸ ਦੀ ਪਛਾਣ ਉਸਨੇ ਸਾਰੀ ਦੁਨੀਆ ਨੂੰ Punjabi ਬੰਦੇ ਨੇ ਦਿੱਤੀ ਹੈ। ਪਰ ਇਸ ਪਛਾਣ ਨੂੰ ਜਦੋਂ ਅਸੀਂ Punjabi ਬੰਦੇ ਦੀ ਆਪਣੀ ਤੇ ਪੰਜਾਬੀਆਂ ਨਾਲ ਵਾਹ ਪੈਣ ਵਾਲੇ ਹੋਰ ਰੰਗਾਂ ਨਸਲਾਂ ਦੀ ਦ੍ਰਿਸ਼ਟੀ ਨਾਲ ਦੇਖਦੇ ਹਾਂ ਤਾਂ ਕੀ ਸੰਕਟ, ਕੀ ਦੁਸ਼ਵਾਰੀਆਂ, ਕੀ ਪ੍ਰਤੀਕਰਮ, ਕੀ ਦਿੱਕਤਾਂ ਸਾਨੂੰ ਆਉਂਦੀਆਂ ਨੇ, ਇਹਦੇ ਬਾਰੇ ਵੀ ਕਹਾਣੀ ਬਹੁਤ ਦਿਲਚਸਪ ਝਰੋਖੇ ਦਿੰਦੀ ਹੈ।
ਦੋ ਪੱਖੋਂ ਮੈਂ ਗੱਲ ਕਰਨਾ ਚਾਹਾਂਗੀ। ਇੱਕ ਇਹ ਕਿ ਬਾਕੀ ਦੂਜੇ ਜਿਹੜੇ ਹੈ ਨੇ ਉਹ ਸਾਡੇ ਬਾਰੇ ਕੀ ਸੋਚਦੇ ਨੇ, ਤੇ ਇੱਕ ਇਹ ਕਿ ਅਸੀਂ ਦੂਜਿਆਂ ਨੂੰ ਕਿੱਥੇ ਰੱਖਦੇ ਹਾਂ। ਉਹਦੇ 'ਚ ਹੈਗਾ ਕਿ ਰੰਗਾਂ ਨਸਲਾਂ ਦੇ ਵਿੱਚ ਜਿਹੜੀ ਸਾਡੀ ਪੰਜਾਬੀਆਂ ਦੀ ਪਛਾਣ ਬਣਦੀ ਹੈ, ਉਹ ਸਾਡੀ ਭੂਰੀ ਦਿੱਖ ਦੀ ਹੈ, ਜਿਸ ਨੂੰ ਦੂਜੇ ਜਿਹੜੇ ਹੈਗੇ ਨੇ ਉਹ ਜਾਂ ਗੋਰੇ ਜਿਹੜੇ ਹੈਗੇ ਨੇ ਉਹ ਡਰਟੀ ਬਲੈਕ, ਬਾਸਟਰਡ ਪਾਕੀ ਜਾਂ ਕਾਲੀਆਂ ਸਰਾਲਾਂ ਕਹਿ ਕੇ ਹੋਰ ਭੈੜਾ ਬਣਾ ਦਿੰਦੇ ਨੇ। 9/11 ਤੋਂ ਪਹਿਲਾਂ ਦਰਸ਼ਨ ਧੀਨ, ਸਵਰਨ ਚੰਦਨ, ਬਹੁਤ ਸਾਰੇ ਕਹਾਣੀਕਾਰ, ਤੇ 9/11 ਤੋਂ ਬਾਅਦ ਜਗਜੀਤ ਬਰਾੜ, ਪ੍ਰੋਫੈਸਰ ਹਰਭਜਨ ਸਿੰਘ ਜਾਂ ਰਾਣੀ ਨਗਿੰਦਰ ਨੇ ਇਸ ਨਸਲੀ ਵਿਤਕਰੇ ਨੂੰ, ਨਸਲੀ ਹਿੰਸਾ ਨੂੰ ਤੇ ਹੇਟ ਕ੍ਰਾਈਮ ਨੂੰ ਜਿਵੇਂ ਉਭਾਰਿਆ, ਇਹ ਦੱਸਦਾ ਹੈਗਾ ਕਿ ਪੰਜਾਬੀ ਡਾਇਸਪੋਰਾ ਜਿਹੜਾ ਆਰਥਿਕ ਤਰੱਕੀ ਕਰ ਰਿਹਾ, ਜਿਹੜਾ ਮਿਹਨਤ ਤੇ ਯੋਗਤਾ ਦੇ ਨਾਲ ਉੱਥੇ ਥਾਂ ਲੈ ਰਿਹਾ, ਪਰ ਉਹਨਾਂ ਦੀ ਜਿਹੜੀ ਖੁਸ਼ੀ ਹੈ, ਜਿਹੜੀ ਉਹਨਾਂ ਦੀ ਚੈਨ ਹੈ, ਉਹਨਾਂ ਦੀ ਜਿਹੜੀ ਅਸੁਰੱਖਿਅਤਾ ਹੈਗੀ ਹੈ, ਉਹ ਉਹਨਾਂ ਦੀ ਦਿੱਖ ਕਰਕੇ ਹੀ ਸੰਭਵ ਹੈ। ਔਰ ਜਿਹੜੀਆਂ ਕਹਾਣੀਆਂ ਕਦੇ-ਕਦੇ ਇਸ ਅਸਿਮੀਲੇਸ਼ਨ ਦੀ ਚੁਗਲੀ ਕਰਦੀਆਂ ਹੁੰਦੀਆਂ ਸੀ, ਹੁਣ ਉਹਨਾਂ ਨੇ ਵੀ ਇਸ ਆਪਸ਼ਨ ਦੇ ਉੱਤੇ ਹਮੇਸ਼ਾ ਹਮੇਸ਼ਾ ਲਈ ਕਾਟਾ ਮਾਰ ਦਿੱਤਾ। ਔਰ ਮੈਂ ਮਤਲਬ ਇਸ ਵਾਰ ਸਿਰਫ ਤਿੰਨ ਨੁਕਤੇ ਸੰਕੇਤ ਕਰਨਾ ਚਾਹਾਂਗੀ ਟਾਈਮ ਦੀ ਘਾਟ ਕਰਕੇ ਕਿ Punjabi ਸ਼ੁਰੂ ਤੋਂ ਕਿਸੇ ਕੱਟੜਤਾ ਦੇ ਮੁਹਤਾਜ ਨਹੀਂ ਹੈ। ਇੱਕ ਨਿੱਕੀ ਜਿਹੀ ਕਹਾਣੀ ਦਾ ਜ਼ਿਕਰ ਕਰਨਾ ਚਾਹਾਂਗੀ ਕਿ ਇੱਕ ਪਾਕਿਸਤਾਨੀ ਲੇਖਕ ਮਸੂਦ ਅਸ਼ਾਰ ਦੀ ਕਹਾਣੀ ਆਈ ਛਤਰੀ। ਉਹਦੇ ਵਿੱਚ ਜਿਹੜਾ ਇੱਕ ਮੁਸਲਮਾਨ ਪਾਤਰ ਹੈ, ਉਹ ਕਹਿ ਰਿਹਾ ਹੈਗਾ ਕਿ ਮੇਰੇ ਬਾਬੇ ਸਿੱਖ ਸੀ, ਮੇਰੇ ਬਾਬਿਆਂ ਦੇ ਬਾਬੇ ਹਿੰਦੂ ਸੀ, ਜਿਹੜੀਆਂ ਮੇਰੀਆਂ ਧੀਆਂ ਨੇ ਉਹ ਜਮਾਇਕੇ ਨਾਲ ਵਿਆਹ ਕਰਾਉਣ ਲੱਗੇ ਜਾਂ ਜਮਾਇਕੇ ਨਾਲ ਜਾਣ ਵੇਲੇ ਸੋਚਦੀਆਂ ਨੇ ਕਿ ਜਮਾਇਕੇ ਵੀ ਮੁਸਲਮਾਨ ਨੇ। ਇੱਕ ਦ੍ਰਿਸ਼ ਹੋਰ ਪੇਸ਼ ਕਰਦਾ ਹੈਗਾ ਕਿ ਇੱਕ ਕਹਿੰਦਾ ਮਤਲਬ ਜਿਹੜਾ ਹੈਗਾ ਮੌਲਵੀ ਹੈ, ਉਹ ਕਿਸੇ ਗੋਰੀ ਦੀ ਛਤਰੀ ਹੇਠ ਜਾ ਰਿਹਾ। ਕਹਿਣ ਵਾਲਾ ਹੈਗਾ ਕਿ ਪੰਜਾਬੀਆਂ ਦੀ ਜਿਹੜੀ ਨਸਲੀ ਸ਼ੁੱਧਤਾ ਸੀਗੀ, ਉਹਦੇ ਵਿੱਚ ਹੋਰ ਰਲੇਵੇਂ, ਹੋਰ ਪਾਉਣ ਦੀ ਜਿਹੜੀ ਗੁੰਜਾਇਸ਼ ਹੈ, ਉਸ ਬਾਰੇ ਵੀ Punjabi ਸੁਚੇਤ ਹੈ। ਇਸ ਕਰਕੇ ਨਸਲੀ ਸ਼ੁੱਧਤਾ ਦਾ ਪ੍ਰਤੀਮਾਨ ਜਿਹੜਾ ਹੈਗਾ ਉਸ ਤਰ੍ਹਾਂ ਸਾਡੇ ਜ਼ਿਹਨ 'ਚ ਨਹੀਂ। ਦੂਸਰਾ ਹੈ ਕਿ ਗੋਰੀਆਂ ਪ੍ਰਤੀ Punjabi ਬੰਦੇ ਦੀ ਕੀ ਕਮਜ਼ੋਰੀ ਹੈ, ਇਸ ਨੂੰ ਕਹਾਣੀ ਨੇ ਬਹੁਤ ਸੋਹਣੀ ਤਰ੍ਹਾਂ ਰਜਿਸਟਰ ਕੀਤਾ। ਸਿਰਫ ਉਹਦੇ ਵਿੱਚੋਂ ਇੱਕ ਉਦਾਹਰਣ ਵਜੋਂ ਪਰਵੇਜ਼ ਸੰਧੂ ਦੀ ਕਹਾਣੀ ਸਿਰਫ ਇੱਕ ਵਾਰ ਪੜ੍ਹੀ ਜਾ ਸਕਦੀ ਹੈ। ਕਾਲੀ ਔਰਤ ਤੋਂ ਕਾਲੀ ਔਰਤ ਨੂੰ ਵੱਲੋਂ ਨਹੀਂ, ਕਾਲੀ ਸੰਤਾਨ ਨਾ ਹੋਵੇ, ਇਸ ਤੋਂ Punjabi ਬੰਦਾ ਕਿਵੇਂ ਤ੍ਰਹਿੰਦਾ ਹੈ, ਇਸ ਦੇ ਸੰਕੇਤ ਬਹੁਤ ਫਿਕਸ਼ਨ ਦੇ ਵਿੱਚ ਸਾਡੇ ਕੋਲ ਹੈਗੇ ਨੇ। ਤੀਸਰਾ ਹੈਗਾ ਕਿ ਤਿੰਨਾਂ ਰੰਗਾਂ ਵਿੱਚ ਅਸੀਂ ਆਪਣੇ ਆਪ ਨੂੰ ਕਾਲਿਆਂ ਤੋਂ ਵਧੀਆ ਸਮਝਦੇ ਹਾਂ ਤੇ ਗੋਰਿਆਂ ਤੋਂ ਆਪਣੇ ਆਪ ਨੂੰ ਦਰਜਾਬੰਦੀ ਵਿੱਚ ਹੇਠ ਲਿਆਉਂਦੇ ਹਾਂ। ਇਹਦੇ ਬਾਰੇ ਵੀ ਇੱਕ ਬਹੁਤ ਸਾਥੀ ਲੁਧਿਆਣਵੀ ਦੀ ਕਹਾਣੀ ਹੈ, ਚਰਚ ਨਾ ਸੌਰੀ ਫॉर ਸੇਲ, ਇਹ ਪੜ੍ਹਨੀ ਚਾਹੀਦੀ, ਮੈਂ ਦੱਸਣਾ ਨਹੀਂ ਚਾਹਾਂਗੀ।
ਸਮੇਂ ਦੀ ਘਾਟ ਕਰਕੇ ਮੈਂ ਧਰਮ ਬਾਰੇ, ਤਿੱਥਾਂ ਤਿਉਹਾਰਾਂ ਬਾਰੇ ਜਾਂ ਵਿਆਹ, ਜਨਮ, ਮੌਤ ਬਾਰੇ ਸਾਡੇ ਕੀ ਰੀਤਾਂ ਰਿਵਾਜ਼ਾਂ ਨੇ, ਇਹਨਾਂ ਬਾਰੇ ਇੱਕ ਛੱਡ ਕੇ ਸਿਰਫ ਜਿਹੜੇ ਕੀਮਤ ਪ੍ਰਬੰਧ ਦੇ ਹਵਾਲੇ ਨਾਲ ਜਿਹੜੇ ਮੁੱਦੇ ਤੇ ਮਸਲੇ ਕੇਂਦਰੀਅਤਾ ਗ੍ਰਹਿਣ ਕਰ ਰਹੇ ਨੇ, ਉਹਨਾਂ ਬਾਰੇ ਜ਼ਿਕਰ ਕਰਾਂਗੀ। ਉਹਦੇ 'ਚ ਦੋ ਗੱਲਾਂ ਵੱਲ ਖਾਸ ਹੈ। ਇੱਕ ਹੈਗਾ ਕਿ ਡਾਇਸਪੋਰਿਕ ਅਨੁਭਵ ਦੀ ਜੈਂਡਰਡ ਜਿਹੜੀ ਪ੍ਰਕਿਰਤੀ ਹੈ ਉਹਦੇ ਬਾਰੇ, ਔਰ ਦੂਸਰਾ ਹੈਗਾ ਕਿ ਮੇਜ਼ਬਾਨ ਸ਼ਨਾਖਤਾਂ ਦੇ ਨਾਲ ਸਾਡੀ ਜਿਵੇਂ ਅਸੀਂ ਹਾਈਫਨੇਟ ਕਰ ਰਹੇ ਹਾਂ। ਆਪਣੀਆਂ ਸ਼ਨਾਖਤਾਂ ਨੂੰ ਬਚਾਉਣ, ਦੂਸਰੇ ਨੂੰ ਆਪਣੀ ਹੋਂਦ ਦਾ ਅਹਿਸਾਸ ਦਿਵਾਉਣ ਅਤੇ ਸ਼ਨਾਖਤਾਂ ਦੀ ਰਾਜਨੀਤੀ ਨੂੰ ਸਿਧਾਂਤਬੱਧ ਕਰਨ ਦੇ ਵਿੱਚ ਇਹ ਮੁੱਦੇ ਅਹਿਮੀਅਤ ਰੱਖਦੇ ਨੇ। ਔਰ ਨਸਲ ਤੇ ਜੈਂਡਰ ਇਸ ਸੰਬੰਧ ਵਿੱਚ ਮੈਂ ਸੋਚਦੀ ਹਾਂ ਕਿ ਮਹੱਤਵਪੂਰਨ ਸਰੋਕਾਰ ਬਣਦੇ ਨੇ। ਨਾਰੀ ਬਾਰੇ ਜਗਦੀਸ਼ ਉਹਨਾਂ ਨੇ ਪੇਪਰ ਪੜ੍ਹਿਆ, ਪਰ ਮੈਂ ਉਹਦੇ ਬਾਰੇ ਸਿਰਫ ਇੱਕ ਸੰਕੇਤ ਕਰਨਾ ਚਾਹਾਂਗੀ ਕਿ ਜਿਹੜੇ ਘਰਾਂ ਤੋਂ ਦੂਰ ਨਸਲ ਤੇ ਸੱਭਿਆਚਾਰ ਦੀ ਸ਼ੁੱਧਤਾ ਨੂੰ ਸਾਂਭਣ ਰੱਖਣ ਦੀ ਜ਼ਿੰਮੇਵਾਰੀ ਜਿਹੜੀ ਜਿਵੇਂ ਔਰਤ ਤੇ ਪਾਈ ਜਾਂਦੀ ਹੈ, ਔਰ ਦੂਸਰਾ ਹੈਗਾ ਕਿ ਬਾਹਰੀ ਪਰਿਵੇਸ਼ ਦੇ ਵਿੱਚ ਰੰਗ ਨਸਲ ਦਾ ਵਿਤਕਰਾ ਜਿਹੜਾ ਹੈਗਾ ਔਰਤ ਲਈ ਚੌਰਾ ਇੱਕ ਵੰਗਾਰ ਬਣ ਜਾਂਦੀ ਹੈਗੀ ਹੈ। ਉਹਦੇ ਵਿੱਚ ਜਿਹੜਾ ਜਿਹੜਾ ਅਨੁਭਵ ਕਹਾਣੀਆਂ ਦੇ ਰਾਹੀਂ ਆ ਰਿਹਾ ਹੈਗਾ, ਉਹ ਜਿਹੜੇ ਅਸੀਂ ਸਿਧਾਂਤਕ ਗੱਲਾਂ ਕਰਦੇ ਹਾਂ ਉਸ ਤੋਂ ਕਿਤੇ ਵੱਧ ਹਿਰਦੇ ਵੇਦਕ ਹੈ। ਮੈਨੂੰ ਖੁਸ਼ੀ ਹੋਈ ਕਿ ਉਹ ਗੱਲ ਇਸ ਕਾਨਫਰੰਸ ਨੇ ਰਜਿਸਟਰ ਕਰਨ ਦੇ ਵਿੱਚ ਪਹਿਲ ਕਦਮੀ ਲਈ। ਪਰ Punjabi ਔਰਤ ਜਿਹੜੀ ਪੋਜੀਸ਼ਨ ਲੈ ਰਹੀ ਹੈ ਨਸਲੀ ਵਿਤਕਰੇ ਪ੍ਰਤੀ, ਜਮਾਤੀ ਵਿਤਕਰੇ ਪ੍ਰਤੀ, ਆਪਣੇ ਭਾਈਚਾਰੇ ਵੱਲੋਂ, ਆਪਣੇ ਪਰਿਵਾਰ ਵੱਲੋਂ ਹੋ ਰਹੇ ਜੈਂਡਰ ਵਿਤਕਰੇ ਪ੍ਰਤੀ, ਉਹ ਮੈਂ ਸਮਝਦੀ ਹਾਂ ਕਿ ਔਰਤ ਦੀ ਜਿਹੜੀ ਡਾਇਸਪੋਰਿਕ ਕੰਸਟਰਕਸ਼ਨ ਹੈ ਉਹ Punjabi ਬੰਦੇ ਦੀ ਡਾਇਸਪੋਰਿਕ ਕੰਸਟਰਕਸ਼ਨ ਨਾਲੋਂ ਕਿਤੇ ਵੱਧ ਸਿਫਤੀ ਹੈ। ਇਸ ਦਾ ਇੱਕ ਪ੍ਰਮਾਣ ਤੁਸੀਂ ਰਾਤੀ ਫਰੰਗੀਆਂ ਦੇ ਨੂੰ ਕਹਾਣੀ ਰਾਹੀਂ ਵੀ ਦੇਖਿਆ। ਲਾਸਟ ਮੈਂ ਸੰਕੇਤ ਕਰਨਾ ਚਾਹਾਂਗੀ ਭਾਸ਼ਾ ਬਾਰੇ। ਡਾਇਸਪੋਰਿਕ ਸਥਿਤੀਆਂ ਵਿੱਚ ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਜਿੱਥੇ ਸੱਭਿਆਚਾਰਕ ਤੇ ਨਸਲੀ ਰਲੇਵਾਂ ਬੜੇ ਜ਼ੋਰ ਸ਼ੋਰ ਦੇ ਨਾਲ ਚੱਲ ਰਿਹਾ, ਉਸ ਦੇ ਵਿੱਚ ਸਾਨੂੰ ਆਪਣੀਆਂ ਭਾਸ਼ਾਈ ਸ਼ਨਾਖਤਾਂ ਜਿਹੜੀਆਂ ਨੇ ਉਹਨੂੰ ਸਾਂਭ ਸਕਣ ਦਾ ਫਿਕਰ ਵੀ ਜਿਹੜਾ ਹੈਗਾ ਮੁੱਢਲੀਆਂ ਤਰਜੀਹਾਂ ਵਿੱਚ ਸ਼ਾਮਲ ਹੋ ਰਿਹਾ। ਬੋਲੀ ਡਾਇਸਪੋਰਿਕ ਹਾਲਤਾਂ ਦੇ ਵਿੱਚ ਭਾਵੇਂ ਕੋਈ ਵੀ ਸਮਾਜਿਕ ਪ੍ਰਕਾਰਜ ਨਾ ਨਿਭਾਉਂਦੀ ਹੋਵੇ, ਭਾਵੇਂ ਕੋਈ ਵੀ ਆਰਥਿਕ ਮੁੱਲ ਨਾ ਰੱਖਦੀ ਹੋਵੇ, ਪਰ ਫਿਰ ਵੀ ਉਸ ਦੀ ਜਿਹੜੀ ਮਿਸਟੀਕਲ ਸਪਿਰਚੁਅਲ ਵੈਲਿਊ ਹੈ ਉਸ ਤੋਂ ਅਸੀਂ ਇਨਕਾਰੀ ਨਹੀਂ ਹੋ ਸਕਦੇ। ਜਿਨ੍ਹਾਂ ਨੇ ਰੂਟਸ ਨਾਵਲ ਪੜ੍ਹਿਆ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਏਗਾ ਕਿ ਡਾਇਸਪੋਰਿਕ ਸੁੰਨਤਾ ਦੇ ਵਿੱਚ ਜਿਹੜੀ ਸੁੰਨਤਾ ਦੀ ਸਥਿਤੀ ਹੈ ਉਹਦੇ ਵਿੱਚ ਮਾਂ ਬੋਲੀ ਦੇ ਕੁਝ ਲਫ਼ਜ਼ ਹੀ ਜਿਹੜੇ ਹੈਗੇ ਨੇ ਉਹ ਜਲਾਵਤਨ ਹੋਈਆਂ ਆਵਾਜ਼ਾਂ ਦੇ ਵੈਭਵ ਸਮੁੰਦਰ ਬਣ ਜਾਂਦੇ ਨੇ। ਔਰ ਮਤਲਬ ਇਸ ਦਾ ਬੋਲੀ ਦਾ ਸਾਡੀ ਪਛਾਣ ਨਾਲ ਕੀ ਰਿਸ਼ਤਾ ਹੈ, ਉਹ ਨਾਵਲ ਬੜੀ ਖੂਬਸੂਰਤੀ ਦੇ ਨਾਲ ਸਾਹਮਣੇ ਲੈ ਕੇ ਆਉਂਦਾ। ਡਾਇਸਪੋਰੇ ਨੇ ਅੰਗਰੇਜ਼ੀ ਵੱਲ ਸ਼ਿਫਟ ਕਰ ਜਾਣਾ, ਇਹ ਪ੍ਰਤੀਮਾਨ ਇੱਕ ਪਾਸੜ ਪ੍ਰਤੀਮਾਨ ਹੈ, ਪਰ ਜਿਹੜਾ ਹੈਗਾ ਨਵੀਂ ਪੀੜ੍ਹੀ ਦੇ ਲਈ Punjabi ਭਾਸ਼ਾ ਅਪ੍ਰਸੰਗਿਕ ਨਾ ਹੋ ਜਾਵੇ, ਇਹਦੇ ਬਾਰੇ ਸਾਨੂੰ ਬਹੁਤ ਸੁਚੇਤ ਰਹਿਣ ਦੀ ਲੋੜ ਹੈ। ਇਹਦੇ ਬਾਰੇ ਮੈਂ ਸਿਰਫ ਇੱਕ ਤ੍ਰਿਪਤ ਭੱਟੀ ਦੀ ਇੱਕ ਮਿੰਨੀ ਕਹਾਣੀ ਹੈ, ਉਹਦੇ ਵਿੱਚ ਉਹ ਕਹਿੰਦਾ ਹੈਗਾ ਕਿ ਮੈਂ ਇੱਕ ਗੁਰਦੁਆਰੇ ਗਿਆ ਤਾਂ ਮੈਂ ਜਾ ਕੇ ਦੇਖਿਆ ਕਿ ਸੰਗਤ ਲੰਗਰ ਛਕ ਰਹੀ ਸੀ। ਉਹਦੇ ਵਿੱਚ ਇੱਕ ਬੱਚਾ ਸਿਰ ਤੇ ਪਟਕਾ ਬੰਨੀ ਲੰਗਰ ਵਰਤਾ ਰਿਹਾ ਸੀ। ਕਹਿੰਦਾ ਮੈਨੂੰ ਬਹੁਤ ਉਹਦੀ ਮਾਂ ਲਈ ਵੀ ਮੇਰੇ ਮਨ 'ਚ ਬਹੁਤ ਸਤਿਕਾਰ ਆਇਆ ਕਿ ਦੇਖੋ, ਇਹਨਾਂ ਸਥਿਤੀਆਂ ਵਿੱਚ ਜੂੜੇ ਸਮੇਤ ਬੱਚੇ ਨੂੰ ਪਾਲ ਰਹੀ ਹੈ, ਤਾਂ ਵੀ ਬਹੁਤ ਵਧੀਆ ਗੱਲ ਹੈ ਔਰ ਬੱਚੇ ਨੂੰ ਇਹ ਕਦਰ ਦੇ ਰਹੀ ਹੈਗੀ ਆ ਕਿ ਇਸ ਨੇ ਕਹਿੰਦਾ ਮਤਲਬ ਲੰਗਰ ਵਰਤਾਉਣਾ। ਉਹ ਕਹਿੰਦਾ ਲੰਗਰ ਵਰਤਾਉਂਦਾ ਵਰਤਾਉਂਦਾ ਉਹ ਬੱਚਾ ਮੇਰੇ ਕੋਲ ਆਇਆ ਤਾਂ ਉਹਦੇ ਹੱਥ ਵਿੱਚ ਰਾਇਤਾ ਸੀ ਜਾਂ ਦਹੀਂ ਸੀ, ਪਰ ਉਹ ਕਹਿ ਰਿਹਾ ਸੀ ਯੋਗਰਟ, ਯੋਗਰਟ, ਯੋਗਰਟ। ਕਹਿੰਦਾ ਮੈਂ ਕਿਹਾ ਕਿ ਇਹ ਯੋਗਰਟ ਨਹੀਂ ਬੇਟੇ, ਇਹਨੂੰ ਦਹੀਂ ਕਹੀਦਾ ਜਾਂ ਰਾਇਤਾ ਕਹੀਦਾ। ਕਹਿੰਦਾ ਉਸ ਤੋਂ ਬਾਅਦ ਉਹ ਦੁਬਾਰਾ ਆਇਆ ਤੇ ਉਹ ਖੀਰ ਵਰਤਾ ਰਿਹਾ ਸੀ ਤੇ ਮੈਂ ਉਹਨੂੰ ਕਿਹਾ ਕਿ ਬੱਚੇ, ਇਹਨੂੰ ਪੁਡਿੰਗ ਕਹੀਦਾ। ਤਾਂ ਕਹਿੰਦਾ ਮਾਂ ਜਿਹੜੀ ਸੀ ਉਹ ਦੂਰ ਖੜੀ, ਉਹ ਕਹਿੰਦੀ ਕਿ ਨੋ Punjabi, ਇੰਗਲਿਸ਼ ਓਨਲੀ। ਤੇ ਕਹਿੰਦਾ ਮੈਂ ਉਸਨੂੰ ਕਿਹਾ ਕਿ ਫਿਰ ਜੇ ਇਹ ਗੱਲ ਹੈਗੀ ਤਾਂ ਜਿਹੜਾ ਖੋਪੇ ਦੇ ਸਿਰ ਤੇ ਬੰਨਿਆ ਹੋਇਆ ਉਹਦਾ ਕੀ ਫਾਇਦਾ? ਜਦੋਂ ਜੇ ਭਾਸ਼ਾ ਦਾ ਤੇ ਸੱਭਿਆਚਾਰ ਦਾ ਰਿਸ਼ਤਾ ਅਸੀਂ ਨਹੀਂ ਬਣਾਉਂਦੇ ਤਾਂ ਅਸੀਂ ਕਿਸ ਕਿਸਮ ਦੀ ਜਿਹੜੀ ਹੈਗੀ ਆ ਉਸ ਭਾਸ਼ਾ ਨੂੰ ਅਸੀਂ ਅੱਗੇ ਦੇ ਰਹੇ ਹੋਵਾਂਗੇ? ਆਖਰੀ ਗੱਲ ਕਿ ਡਾਇਸਪੋਰਿਕ ਕਹਾਣੀ ਦੇ ਪਰਤੱਖਣ ਤੇ ਸੋਝ ਨੂੰ ਤਾਕਤ ਆਪਣੀ ਪਛਾਣ ਤੋਂ, ਆਪਣੇ ਸੱਭਿਆਚਾਰ ਤੋਂ, ਆਪਣੀ ਬੋਲੀ ਤੋਂ ਹੀ ਮਿਲੇਗੀ। ਇਹ ਉਸ ਦੀਆਂ ਜੜ੍ਹਾਂ ਨੇ। ਜੜ੍ਹਾਂ ਦੀ ਤਾਕਤ ਲੈਣ ਲਈ ਇਹ ਬਿਲਕੁਲ ਜ਼ਰੂਰੀ ਨਹੀਂ ਹੈ ਕਿ ਜਿਹੜੇ ਆਰਥਿਕ ਪਦਾਰਥਕ ਮੌਕੇ ਪੰਜਾਬੀ ਡਾਇਸਪੋਰੇ ਨੂੰ ਮਿਲੇ ਨੇ ਉਹਨਾਂ ਨੂੰ ਤਿਲਾਂਜਲੀ ਦਿੱਤੀ ਜਾਵੇ, ਪਰ ਇਹ ਤੈਅ ਹੈ ਕਿ ਪੰਜਾਬੀ ਪਛਾਣ ਨਾਲ ਸਾਂਝ ਤੇ ਸਰੋਕਾਰਤਾ ਉਸ ਨੂੰ ਮਾਨਸਿਕ, ਆਤਮਿਕ ਤੇ ਕਲਪਨਾਤਮਕ ਪੱਖੋਂ ਹੋਰ ਸਮਰਿੱਧ ਅਤੇ ਸਬਲ ਬਣਾਏਗੀ। ਬਹੁਤ ਬਹੁਤ।